ਪੁਲਿਸ ਦੀ ਗੱਡੀ ਨੂੰ ਪਾਸ ਦੇਣ 'ਚ ਇੱਕ ਅੱਧਾ ਮਿੰਟ ਲੱਗ ਗਿਆ। ਗੱਡੀ ਇਹਨੂੰ ਘੇਰ ਕੇ ਅੱਗੋਂ ਪੁੱਛਿਆ ਵੀ ਤੂੰ ਸਾਨੂੰ ਪਾਸ ਕਿਉਂ ਨਹੀਂ ਦਿੱਤਾ? ਉਹਨਾਂ ਨੇ 525 ਨਾਰਕੋਟਿਕ ਕੈਪਸੂਲ, ਨਸ਼ੀਲੇ ਕੈਪਸੂਲਾਂ ਦਾ FIR ਦਰਜ ਕਰਤੀ ਹੈ। ਪੈਰਾਸੀਟਾਮੋਲ NDPS act 'ਚ ਨਹੀਂ ਆਉਂਦਾ, ਉਹ ਤਾਂ ਦਵਾਈ ਹੈ, ਪੇਨ ਕਿਲਰ ਹੈ ਜਾਂ ਬੁਖਾਰ 'ਚ ਆਪਾਂ ਲੈਂਦੇ ਹਾਂ, ਆਮ ਰੂਟੀਨ ਵਾਲੀ ਗੱਲ ਹੈ, ਉਹ ਜਿੰਨੀ ਮਰਜ਼ੀ ਕੈਮਿਸਟ ਤੋਂ ਲੈ ਲਓ ਆਪਾਂ। ਤੇ ਉਹ ਕੈਪਸੂਲਾਂ 'ਚ ਪਾਊਡਰ ਬਣਾ ਕੇ ਪਾਈ ਹੋਈ ਸੀ।
SI Harjinder Singh, Harbhajan Singh ASI, Baldev Singh ASI। ਇਹਨਾਂ ਨੇ ਕੀ ਕੀਤਾ ਕਿ ਇੱਕ ਨੌਜਵਾਨ ਨੇ ਜਿਹੜੀ ਹੈ ਗੱਡੀ ਲਈ ਸਾਈਡ ਨਹੀਂ ਦਿੱਤੀ, ਲੰਘ ਰਹੇ ਸੀਗੇ ਤਾਂ ਅਖੀਰ ਦੇ ਉੱਤੇ ਰੋਕ ਕੇ NDPS ਦਾ ਜਿਹੜਾ ਪਰਚਾ ਦਰਜ ਕਰ ਦਿੱਤਾ। ਜਿਹੜੇ ਆ ਤਿੰਨ ਮੁਲਾਜ਼ਮ ਨੇ ਜਿਨ੍ਹਾਂ ਦੇ ਨਾਮ ਤੁਸੀਂ ਲਿਖੇ ਹੋਏ ਨੇ, ਹਰਜਿੰਦਰ ਸਿੰਘ, ਹਰਭਜਨ ਸਿੰਘ, ਬਲਦੇਵ ਸਿੰਘ, ਕੀ ਕਾਰਵਾਈ ਇਹਨਾਂ ਦੇ ਉੱਤੇ ਤੇ ਕੋਈ ਇਹਨਾਂ ਦੀ ਵਰਦੀ ਉੱਤੇ? ਕਈ ਹੁਣ ਵੀ ਅਜਿਹੇ ਨੌਜਵਾਨ ਨੇ ਜਿਹੜੇ ਉਸ ਤਰੀਕੇ ਨਾਲ ਪੁਲਿਸ ਪਾ ਦਿੰਦੀ ਹੈ ਉਹਨਾਂ ਨੂੰ, ਫਿਰ ਉਹ ਕੁਝ ਹੋਰ ਬਣ ਕੇ ਨਿਕਲਦੇ ਨੇ। ਕੀ ਲੱਗਦਾ ਕਿ ਇਹ ਪੁਲਿਸ ਸਭ ਤੋਂ ਵੱਡੀ ਜਿਹੜੀ ਹੈ ਜੜ੍ਹ ਹੈ?
ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਜੇ ਸਾਡੇ ਬੱਚਿਆਂ ਦੇ ਉੱਤੇ ਐਦਾਂ ਦਾ ਕੋਈ ਝੂਠਾ ਕੇਸ ਪਾ ਦੇ ਤਾਂ ਉਹਨਾਂ ਦੇ ਉੱਤੇ ਕੀ ਬਣੂਗਾ।
Punjab ਪੁਲਿਸ ਅਕਸਰ ਬਦਨਾਮ ਰਹਿੰਦੀ ਹੈ ਆਪਣੇ ਕੰਮਾਂ ਕਰਕੇ। ਕਈ ਪੁਲਿਸ ਮੁਲਾਜ਼ਮ ਨੇ ਜਿਹੜੇ ਚੰਗੇ ਕੰਮ ਕਰਦੇ ਨੇ, ਪਰ ਤਾਂ ਕਈ ਹੱਦਾਂ ਪਾਰ ਕਰ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ, ਉਸ ਦੇ ਉੱਤੇ ਵੀ ਕਾਲੀਆਂ ਭੇਡਾਂ ਦੇ ਉੱਤੇ ਤੰਜ ਕੱਸਣ ਦੇ ਲਈ ਹਾਈ ਕੋਰਟ ਨੂੰ ਸਖਤ ਹੋਣਾ ਪਿਆ ਕਿ ਕਾਰਵਾਈ ਕਿਉਂ ਨਹੀਂ ਕੀਤੀ ਹੁਣ ਤੱਕ। ਪਰ ਦੂਜੇ ਪਾਸੇ ਇੱਕ ਬੜਾ ਸੰਜੀਦਾ ਕੇਸ ਹੈ, ਬੜਾ ਟੇਢਾ ਕੇਸ ਹੈ, ਜਿਸ ਦੇ ਉੱਤੇ ਸੁਣਵਾਈ ਹੋ ਰਹੀ ਸੀਗੀ। ਸੁਲਤਾਨਪੁਰ ਦਾ ਕੇਸ ਹੈ, ਜਿਸ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਮੌਜੂਦ ਨੇ, SI Harjinder Singh, Harbhajan Singh ASI, Baldev Singh ASI। ਇਹਨਾਂ ਨੇ ਕੀ ਕੀਤਾ ਕਿ ਇੱਕ ਨੌਜਵਾਨ ਨੇ ਜਿਹੜੀ ਹੈ ਗੱਡੀ ਲਈ ਸਾਈਡ ਨਹੀਂ ਦਿੱਤੀ, ਲੰਘ ਰਹੇ ਸੀਗੇ ਤਾਂ ਅਖੀਰ ਦੇ ਉੱਤੇ ਰੋਕ ਕੇ NDPS ਦਾ ਜਿਹੜਾ ਪਰਚਾ ਦਰਜ ਕਰ ਦਿੱਤਾ। ਪਰ ਕੋਰਟ ਨੇ ਸਖਤ ਹੋਇਆ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਝਾੜ ਪਾਈ ਸਾਰਿਆਂ ਨੂੰ, DGP ਨੂੰ ਵੀ ਕਿਹਾ ਕਿ ਕਾਰਵਾਈ ਕਰੋ ਇਹਨਾਂ ਦੇ ਉੱਤੇ। ਕੀ ਕਾਰਵਾਈ ਹੋਏਗੀ, ਇਸ ਉੱਤੇ ਗੱਲਬਾਤ ਕਰਾਂਗੇ। ਇਹ ਕੇਸ ਕਿਹਨਾਂ ਨੇ ਜਿੱਤਿਆ, ਕਿਹਨਾਂ ਨੇ ਲੜਿਆ? ਜਗਜੀਤ ਸਿੰਘ ਐਡਵੋਕੇਟ ਹੈ, ਤੁਸੀਂ ਇੱਕ ਵਾਰੀ ਉਹਨਾਂ ਦੀ ਫਾਈਲ ਦੇਖ ਸਕਦੇ ਹੋ। ਅਸੀਂ ਉਹਨਾਂ ਦੇ ਕੋਲ ਪਹੁੰਚੇ ਹੋਏ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਵਧੀਕੀ ਕਿਉਂ ਕਰਦੀ ਹੈ ਪੁਲਿਸ ਤੇ ਹੁਣ ਜਿਹੜੇ ਇਹ ਅਫਸਰਾਂ ਨੇ ਨਜਾਇਜ਼ ਫਾਇਦਾ ਚੱਕਿਆ, ਮਿਸਯੂਜ਼ ਕੀਤਾ NDPS ਦਾ ਐਕਟ ਦਾ, ਤਾਂ ਇਸ ਉੱਤੇ ਗੱਲਬਾਤ ਕਰਾਂਗੇ। ਸਰ, ਜਿਸ ਤਰੀਕੇ ਦੇ ਨਾਲ Kapurthala Police ਨੇ ਇੱਕ ਇਸ ਤਰੀਕੇ ਦਾ ਕਦਮ ਚੁੱਕਿਆ, ਹੋਰ ਵੀ ਬਹੁਤ ਸਾਰੇ ਐਵੇਂ ਦੇ ਕੇਸ ਨਿਕਲ ਸਕਦੇ ਨੇ, ਪਾਰਟ ਆਫ ਇਨਵੈਸਟੀਗੇਸ਼ਨ। ਤੁਹਾਨੂੰ ਕੀ ਲੱਗਦਾ ਕੇਸ ਕੀ ਹੈ? ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰੋ ਜਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਹੋਈਆਂ, ਇੱਕ ਨੌਜਵਾਨ ਜਿਹੜਾ ਉਹ 'ਚ ਫਸ ਗਿਆ।
ਇਹ ਕੇਸ ਜੀ ਡਿਸਟ੍ਰਿਕਟ ਕਪੂਰਥਲੇ 'ਚ ਸੁਲਤਾਨਪੁਰ ਲੋਧੀ ਪੁਲਿਸ ਥਾਣੇ ਦਾ। ਇਹ ਮੁੰਡਾ ਲਵਪ੍ਰੀਤ ਸਿੰਘ ਮੋਠਾਂ ਵਾਲਾ ਪਿੰਡ ਦਾ ਰਹਿਣ ਵਾਲਾ।
ਇਹਨੇ ਪਲਾਂਟ ਪ੍ਰੋਟੈਕਸ਼ਨ ਦਾ ਡਿਪਲੋਮਾ ਕੀਤਾ ਹੈ ਲਵਲੀ ਯੂਨੀਵਰਸਿਟੀ ਤੋਂ, ਤੇ ਉੱਥੋਂ ਇਹ ਖੇਤਾਂ 'ਚੋਂ ਆ ਰਿਹਾ ਸੀ ਆਪਣੀ ਗੱਡੀ ਤੇ, ਤੇ ਰਸਤੇ 'ਚ ਗੱਡੀ ਦੀ ਜਿਹੜੀ ਲਿੰਕ ਰੋਡ ਜਿਹੜੀ ਹੈਗੀ ਆ, ਉਹਦੇ 'ਤੇ ਆ ਰਿਹਾ ਸੀ ਤਾਂ ਪਿੱਛੋਂ ਪੁਲਿਸ ਦੀ ਗੱਡੀ ਆਈ। ਪੁਲਿਸ ਦੀ ਗੱਡੀ ਨੂੰ ਪਾਸ ਦੇਣ 'ਚ ਇੱਕ ਅੱਧਾ ਮਿੰਟ ਲੱਗ ਗਿਆ ਤੇ ਉਹਨਾਂ ਨੇ ਜਦੋਂ ਜਦੋਂ ਜਗ੍ਹਾ ਮਿਲੀ ਇਹਨੂੰ, ਖੁੱਲ੍ਹੀ ਜਗ੍ਹਾ ਮਿਲੀ, ਉਹਨੇ ਗੱਡੀ ਦਾ ਪਾਸ ਦਿੱਤਾ। ਤਾਂ ਉਹ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਇਹਨੂੰ ਘੇਰ ਕੇ ਅੱਗੋਂ ਪੁੱਛਿਆ ਵੀ ਤੂੰ ਸਾਨੂੰ ਪਾਸ ਕਿਉਂ ਨਹੀਂ ਦਿੱਤਾ? ਉਹਨੇ ਕਿਹਾ ਵੀ ਇਹ ਗੱਡੀ ਜਿਹੜੀ ਜਗ੍ਹਾ ਭੀੜੀ ਸੀ, ਇਸ ਕਰਕੇ ਮੈਂ ਪਾਸ ਨਹੀਂ ਦੇ ਸਕਿਆ। ਉਹ ਇਸ ਕਰਕੇ ਵੀ ਤੂੰ ਸਾਨੂੰ ਜਵਾਬ ਦਿੱਤਾ, ਸਾਨੂੰ ਜ਼ਬਾਨ ਲੜਾਉਣਾ ਸਾਡੇ ਨਾਲ। ਉਹਨੂੰ ਚੱਕ ਕੇ ਚੱਕੋ ਜੀ, ਗੱਡੀ ਸੁੱਟੋ। ਗੱਡੀ 'ਚ ਸੁੱਟ ਲਿਆ। ਗੱਡੀ 'ਚ ਸੁੱਟ ਕੇ ਜਾ ਕੇ ਉਸ ਤੋਂ ਬਾਅਦ ਉਹਨੂੰ ਇਹ 24/6/2024 ਨੂੰ 6:30 ਵਜੇ ਦੀ ਘਟਨਾ। 24/6 ਤੋਂ ਲੈ ਕੇ ਉਹਦੀ ਮੁੰਡੇ ਦੀ ਮਾਂ ਤੇ ਉਹ ਟਰਾਈ ਕਰਦੀ ਰਹੀ ਫੋਨ ਤੇ, ਉਹਦਾ ਪਿਓ ਵਿਚਾਰਾ ਬਿਮਾਰ ਹੈ, ਸੀਰੀਅਸ ਇਲ ਹੈ, ਕ੍ਰਿਪਲਡ ਪਰਸਨ ਆ ਉਹ। ਸਾਰੇ ਵਿਚਾਰੇ ਉਹ ਇਕੱਲੀ ਜਾਣੀ, ਉਹ ਹੋਰ ਇੱਕ ਦੋ ਬੰਦਿਆਂ ਨੂੰ ਲੈ ਕੇ ਥਾਣੇ ਜਾ, ਜਿੱਥੇ ਵੀ ਜਾ, DSP ਦੇ ਆਫਿਸ ਜਾ, ਸਾਰੇ ਪਾਸੇ ਵਿਚਾਰੀ 24 ਤੋਂ ਲੈ ਕੇ 26 ਤੱਕ ਭੱਜੀ ਫਿਰਦੀ ਰਹੀ। ਕਿਸੇ ਨੇ ਉਹਨੂੰ ਦੱਸਿਆ ਨਹੀਂ ਉਹ ਮੁੰਡਾ ਕਿੱਥੇ ਆ, ਕੋਈ ਇਨਫੋਰਮੇਸ਼ਨ ਨਹੀਂ ਚੱਕਾ। ਉਹ ਜਦੋਂ 26 ਤਰੀਕ ਨੂੰ ਜਾ ਕੇ ਦੁਪਹਿਰ ਤੋਂ ਬਾਅਦ ਉਹਨੂੰ ਪਤਾ ਲੱਗਾ ਕਿ ਮੇਰੇ ਮੁੰਡੇ ਦੇ ਖਿਲਾਫ ਉਹਨਾਂ ਨੇ 525 ਨਾਰਕੋਟਿਕ ਕੈਪਸੂਲ, ਨਸ਼ੀਲੇ ਕੈਪਸੂਲਾਂ ਦਾ FIR ਦਰਜ ਕਰਤੀ ਆ। FIR number 125 dated 26/6/2024, police station Sultanpur Lodhi. ਉਹਨੂੰ ਵਿਚਾਰੀ ਨੂੰ ਜਦੋਂ ਪਤਾ ਲੱਗਿਆ, ਉਹਨਾਂ ਨੇ ਕਿਹਾ ਪੁਲਿਸ ਵਾਲਿਆਂ ਨੂੰ ਵੀ ਕੀ ਹੈ? ਉਹ ਕਹਿੰਦੇ ਜੀ ਤੁਸੀਂ ਆਪਣੀ ਕਾਨੂੰਨੀ ਚਾਰਾਜੋਈ ਕਰੋ, ਕੇਸ ਤਾਂ ਰਜਿਸਟਰ ਹੋ ਗਿਆ। ਉਹਨਾਂ ਨੇ ਫਿਰ ਮੁੜ ਕੇ ਡਿਸਟ੍ਰਿਕਟ ਕੋਰਟ ਕਪੂਰਥਲੇ ਜਿਹੜੀ ਬੇਲ ਪਾਈ, ਰੈਗੂਲਰ ਬੇਲ ਉੱਥੇ ਪਾਈ। ਉੱਥੇ ਉਹਨਾਂ ਨੇ ਕਿਹਾ ਜੱਜ ਸਾਹਿਬ ਨੇ ਕਿ ਇਹ ਵੈਰੀ ਸੀਰੀਅਸ ਮੈਟਰ ਹੈ, 525 ਨਾਰਕੋਟਿਕ ਕੈਪਸੂਲ ਬਰਾਮਦ ਹੋਏ ਨੇ, ਇਹ ਹਿਊਜ ਕੁਆਂਟੀਟੀ ਆ, ਕਮਰਸ਼ੀਅਲ ਕੁਆਂਟੀਟੀ 'ਚ ਫਾਲ ਕਰ ਸਕਦੀ ਹੈ, ਕਰਦੀ ਹੈ, ਤੋ ਇਸ ਕਰਕੇ bail can not be granted to him. ਉਹਨਾਂ ਨੇ ਬੇਲ ਉਹਦੀ ਰਿਜੈਕਟ ਕਰਤੀ। ਜਦੋਂ ਉਸ ਮੁੰਡੇ ਦੀ ਮਾਂ ਮੇਰੇ ਕੋਲੇ ਆਈ ਇੱਥੇ, ਮੈਨੂੰ ਦੱਸਿਆ ਉਹਨਾਂ ਨੇ ਵੀ ਇੱਦਾਂ ਕਰਕੇ ਮੇਰੇ ਮੁੰਡੇ ਨੂੰ ਝੂਠੇ ਕੇਸ 'ਚ ਫਸਾਇਆ। ਫਿਰ ਮੈਂ ਉਹਨੂੰ ਦੱਸਿਆ ਵੀ ਝੂਠਾ ਕਿਵੇਂ ਆ। ਉਹਨੇ ਫਿਰ ਮੈਨੂੰ ਡਿਟੇਲ ਦੱਸੀ ਆ ਜਿਹੜੀ 24 ਤਰੀਕ ਤੋਂ ਲੈ ਕੇ 26 ਤਰੀਕ ਤੱਕ ਦੀ ਉਹਨੇ ਡਿਟੇਲ ਮੈਨੂੰ ਦੱਸੀ। ਤਾਂ ਮੈਂ ਫਿਰ ਉਹਨੂੰ ਕਿਹਾ ਵੀ ਕਿ ਮੈਨੂੰ ਇਹ ਸੱਚੀ ਦੱਸਿਓ, ਗੱਲ ਕੋਈ ਝੂਠੀ ਨਾ ਹੋਵੇ। ਉਹਨੇ ਕਿਹਾ ਜੀ ਮੈਂ ਮੁੰਡੇ ਨੂੰ ਮੁਲਾਕਾਤ ਕਰਕੇ ਆਈ ਹਾਂ, ਮੁੰਡੇ ਨੇ ਮੈਂ ਜੋ ਮੈਨੂੰ ਦੱਸਿਆ, ਮੈਂ ਸੱਚੀ ਗੱਲ ਦੱਸਦੀ ਹਾਂ, ਉਹੀ ਗੱਲ ਹੈ, ਤੇ ਮੁੰਡਾ ਮੇਰਾ ਕਿਸੇ ਕੇਸ 'ਚ ਇਨਵੋਲਵ ਨਹੀਂ ਹੈਗਾ, ਕੋਈ NDPS ਦਾ ਕੇਸ ਨਹੀਂ ਹੈਗਾ। ਤੇ ਉਹ ਉਸ ਤੋਂ ਬਾਅਦ ਮੈਂ ਆਪਣੀ ਪਟੀਸ਼ਨ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਪਲੀਡਿੰਗਸ ਇਨਕੋਰਪੋਰੇਟ ਕਰਕੇ ਕੋਰਟ ਸਾਹਮਣੇ ਪਲੀਡ ਕੀਤੀਆਂ। ਜਦੋਂ ਮਾਨਯੋਗ ਹਾਈ ਕੋਰਟ 'ਚ ਅਸੀਂ ਪਟੀਸ਼ਨ ਗਈ ਤਾਂ ਜੱਜ ਸਾਹਿਬ ਨੂੰ ਮੈਂ ਬੇਨਤੀ ਕੀਤੀ ਕਿ ਇਹ ਜਿਹੜਾ ਕੇਸ ਹੈ ਇਹ ਮਤਲਬ ਕਿਉਂਕਿ ਕਮਰਸ਼ੀਅਲ ਦੀ FSL report ਆਈ ਨਹੀਂ ਸੀ, FSL report ਤੋਂ ਆਉਣ ਤੋਂ ਆਈ ਨਹੀਂ, ਤਾਂ ਉਹ 525 ਕੈਪਸੂਲ, ਨਾਰਕੋਟਿਕ ਕੈਪਸੂਲ, ਉਹ ਉਸ ਤੋਂ ਹੀ ਪਤਾ ਲੱਗਦਾ ਵੀ ਹਿਊਜ ਕੁਆਂਟੀਟੀ ਹੈ।
ਤੇ ਜਿਸ ਵਕਤ ਉਹ ਮੈਂ ਬੇਨਤੀ ਕੀਤੀ ਕੋਰਟ ਨੂੰ ਕਿ ਇਹ ਤੁਸੀਂ ਇਹਦਾ ਤੁਸੀਂ ਇਹ ਐਦਾਂ ਨਹੀਂ ਹੈ, ਫਾਲਸਲੀ ਇੰਪਲੀਕੇਸ਼ਨ ਹੈ, ਕਿਉਂਕਿ ਮੁੰਡਾ 24 ਤਰੀਕ ਨੂੰ ਸ਼ਾਮ ਦੇ 6:30 ਵਜੇ ਪੁਲਿਸ ਨੇ ਅਰੈਸਟ ਕੀਤਾ। ਉਸ ਤੋਂ ਬਾਅਦ ਉਹਦੇ ਤੇ 26 ਤਰੀਕ ਨੂੰ ਕੇਸ ਪਾਇਆ। ਉਹਦੇ ਕੋਲੇ ਨਾ ਕੁਛ ਸੀਗਾ, ਨਾ ਵਾਸਤਾ, ਕਿਸੇ ਨੇ ਦੱਸਿਆ ਨਹੀਂ ਹੈਗਾ ਉਹਨੂੰ। ਉਸ ਤੋਂ ਬਾਅਦ ਜਾ ਕੇ ਉਹਦੇ ਤੇ ਕੇਸ ਪਲਾਂਟ ਕੀਤਾ। ਤੇ ਉਹ ਜਦੋਂ ਇਸ ਚੀਜ਼ ਦਾ ਉਹਨੇ ਮੈਂ ਦੱਸੀ ਵੀ ਇਹ ਫਾਲਸ ਇੰਪਲੀਕੇਸ਼ਨ ਹੈ, ਇਹ ਮੁੰਡਾ ਤਾਂ ਡਿਪਲੋਮਾ ਹੋਲਡਰ ਪੈਸਟੀਸਾਈਡ ਹੈ ਜੋ ਪਲਾਂਟ ਪ੍ਰੋਟੈਕਸ਼ਨ ਦਾ, ਉਹ ਤਾਂ ਉਹ ਆਪਣਾ ਕੰਮ ਕਰਦਾ ਹੈ, ਉਹਦੇ ਨਾਲ ਰਿਮੋਟਲੀ ਕੰਸਰਨ ਨਹੀਂ ਹੈਗਾ। ਜੱਜ ਸਾਹਿਬ ਨੇ ਮੈਨੂੰ ਕਿਹਾ ਕਿ ਵੈਦਰ you are ਸ਼ੋਰ, ਕਿ ਮੈਂ ਕਿਹਾ ਜੀ ਹਾਂ, ਮੈਂ ਸ਼ੋਰ ਹਾਂ, ਇਸ ਕਰਕੇ ਮੈਂ ਉਸੇ ਕਰਕੇ ਕਹਿ ਰਿਹਾ, ਮੈਨੂੰ ਜੋ ਵੀ ਫੀਡਬੈਕ ਮਿਲਿਆ ਮੈਂ ਉਹਦੇ ਬੇਸ 'ਤੇ ਕਹਿ ਰਿਹਾ। ਤੇ ਮਾਨਯੋਗ ਜੱਜ ਸਾਹਿਬ ਨੇ ਇਹਨੂੰ ਕਿਹਾ ਵੀ ਇਹਦੇ ਤੇ ਇਹ ਲੱਗਦਾ ਕਿ ਕੇਸ ਇਹ ਝੂਠਾ ਕੇਸ ਹੈ, ਕਿ ਇਸ ਕਰਕੇ ਇਹਦੇ ਤੇ ਇਹਨੂੰ ਛੋਟਾ ਨੋਟਿਸ ਕਰਦੇ ਹਾਂ ਤਾਂ ਕਿ ਪਤਾ ਲੱਗੇ। SSP ਜਿਹੜਾ ਪੁਲਿਸ ਆਫੀਸ਼ੀਅਲ ਨੇ, ਉਹਨਾਂ ਨੂੰ ਕਿਹਾ ਕਿ ਜੀ ਸਟੇਟਸ ਰਿਪੋਰਟ ਪੇਸ਼ ਕਰੋ ਔਰ FSL report ਵੀ ਪੇਸ਼ ਕਰੋ।
ਉਹਨਾਂ ਨੂੰ ਫਿਰ ਉਹ ਪੇਸ਼ ਕਰਨੀ ਪਈ। ਉਸ ਦੇ ਵਿੱਚ ਫਿਰ ਉਹ ਜਿਹੜੀ ਸੀਗੀ, ਇਹਨਾਂ ਨੇ ਇੱਕ ਫੇਕ ਵੀ ਤਿਆਰ ਕੀਤੀ ਸੀਗੀ ਕਿ ਬਿਲਕੁਲ ਸੇਮ ਤਿਆਰ ਕਰ?
ਉਹ ਜਿਹੜੀ ਰਿਪੋਰਟ ਆਈ ਹੈ, ਰਿਪੋਰਟ ਦੇ ਵਿੱਚ ਇਹ ਆਇਆ ਗਿਆ ਕਿ ਇਹ ਉਹ ਜਿਹੜੇ ਕੈਪਸੂਲ ਕਹਿੰਦੇ ਸੀ, ਨਸ਼ੀਲੇ ਕੈਪਸੂਲ ਕਹਿੰਦੇ ਸੀ, ਉਹਨਾਂ ਨਸ਼ੀਲੇ ਕੈਪਸੂਲਾਂ ਦੇ ਵਿੱਚੋਂ ਜਿਹੜੀ FSL report ਆਈ ਹੈ, ਉਹਦੇ 'ਚ ਕੰਟੈਂਟ ਜਿਹੜਾ ਸਾਲਟ ਹੈਗਾ ਉਹ ਪੈਰਾਸਟਾਮੋਲ ਹੈ। ਪੈਰਾਸਟਾਮੋਲ NDPS act 'ਚ ਨਹੀਂ ਆਉਂਦਾ, ਉਹ ਤਾਂ ਦਵਾਈ ਹੈ, ਪੇਨ ਕਿਲਰ ਹੈ ਜਾਂ ਬੁਖਾਰ 'ਚ ਆਪਾਂ ਲੈਂਦੇ ਹਾਂ, ਆਮ ਰੂਟੀਨ ਵਾਲੀ ਗੱਲ ਹੈ, ਉਹ ਜਿੰਨੀ ਮਰਜ਼ੀ ਕੈਮਿਸਟ ਤੋਂ ਲੈ ਲਓ ਆਪਾਂ। ਤੇ ਉਹ ਕੈਪਸੂਲਾਂ 'ਚ ਪਾਊਡਰ ਬਣਾ ਕੇ ਪਾਈ ਹੋਈ ਸੀ। ਤਾਂ ਉਹ ਪੁਲਿਸ ਵਾਲਿਆਂ ਨੇ 26 ਤਰੀਕ ਨੂੰ ਉਸ ਨੂੰ ਉਹਦੇ ਉੱਤੇ ਪਾਇਆ। ਪਾਉਣ ਤੋਂ ਬਾਅਦ ਕੇਸ ਇਹ ਰਜਿਸਟਰ ਹੋਇਆ। ਉਸ ਤੋਂ ਬਾਅਦ ਜਦੋਂ ਇਹ ਆ ਗਈ ਰਿਪੋਰਟ ਆਈ ਕੋਰਟ ਦੇ ਵਿੱਚ, ਤੇ ਉੱਥੋਂ ਪਤਾ ਲੱਗ ਗਿਆ ਕਿ ਇਹ NDPS ਦਾ ਕੇਸ ਹੀ ਨਹੀਂ ਹੈਗਾ ਇਹ।
ਅੱਛਾ ਸਰ, ਉਹਨਾਂ ਨੇ ਇੰਨਾ ਸੋਚਿਆ, ਇੰਨੀ ਬਰੀਕੀ ਦੇ ਨਾਲ ਇਹ ਚੀਜ਼ਾਂ ਤਿਆਰ ਕੀਤੀਆਂ। NDPS ਦਾ ਜਿਵੇਂ ਜੱਜ ਸਾਹਿਬ ਨੇ ਵੀ ਕਿਹਾ ਕਿ ਮਿਸਯੂਜ਼ ਕੀਤਾ ਗਿਆ, ਉਹਨਾਂ ਨੇ ਫਿਰ ਇਹ ਕੈਪਸੂਲ ਤਿਆਰ ਕੀਤੇ, ਇੱਕ ਡਰੱਗ ਤਿਆਰ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਉੱਤੇ ਹੁਣ ਕਾਰਵਾਈ ਕੀ ਹੈ? ਜਿਸ ਤਰੀਕੇ ਨਾਲ ਮੁੰਡੇ ਨੂੰ ਹਰਾਸ ਕੀਤਾ ਹਨਾ, ਜੱਜਮੈਂਟ ਦੇ ਵਿੱਚ ਵੀ ਇਹ ਚੀਜ਼ਾਂ ਨੇ, ਹਰਾਸ ਕੀਤਾ ਗਿਆ, ਉਹ ਇੱਕੋ ਵਾਸ਼ਰੂਮ ਦੇ ਵਿੱਚ ਉੱਥੇ ਸਾਰਾ ਕੁਝ, ਟਾਇਲਟ ਜਾਂਦੇ ਰਹੇ, ਉੱਥੇ ਰਹਿੰਦੇ ਰਹੇ। ਹੁਣ ਕੀ ਕਾਰਵਾਈ ਹੈ? ਜਿਹੜੇ ਆ ਤਿੰਨ ਮੁਲਾਜ਼ਮ ਨੇ ਜਿਨ੍ਹਾਂ ਦੇ ਨਾਮ ਤੁਸੀਂ ਲਿਖੇ ਹੋਏ ਨੇ, ਹਰਜਿੰਦਰ ਸਿੰਘ, ਹਰਭਜਨ ਸਿੰਘ, ਬਲਦੇਵ ਸਿੰਘ, ਕੀ ਕਾਰਵਾਈ ਇਹਨਾਂ ਦੇ ਉੱਤੇ ਤੇ ਕੋਈ ਇਹਨਾਂ ਦੀ ਵਰਦੀ ਉਤਰੇਗੀ ਜਾਂ ਫਿਰ ਇਹਨਾਂ ਨੂੰ ਕੋਈ ਹੋਰ ਸਜ਼ਾ ਹੋਏਗੀ?
ਇਹਨਾਂ ਦੇ ਜੱਜ ਸਾਹਿਬ ਨੇ ਇਹਦੇ ਵਿੱਚ ਲਿਖਿਆ, "Accordingly, DGP Punjab is hereby directed to look into this matter and file the status report in the form an affidavit detailing the proposed action to be taken against the concerned delinquent police official who registered the FIR against the petitioner." ਜਿਨ੍ਹਾਂ ਪੁਲਿਸ ਅਫਸਰਾਂ ਨੇ ਇਸ ਮੁੰਡੇ ਦੇ ਖਿਲਾਫ FIR ਦਰਜ ਕੀਤੀ ਹੈ, ਉਹ DGP ਸਾਹਿਬ ਆਪ ਹੀ ਦੱਸਣਗੇ ਕਿ ਉਹਨਾਂ ਦੇ ਉੱਤੇ ਕੀ ਐਕਸ਼ਨ ਲੈਣਾ।
ਤੁਸੀਂ ਕੀ ਡਿਮਾਂਡ ਕਰਦੇ ਹੋ? ਪਰਿਵਾਰ ਦਾ ਕੀ ਡਿਮਾਂਡ ਹੈ ਕਿ ਕੀ ਕਾਰਵਾਈ ਹੋਣੀ? ਕਿ ਪਰਿਵਾਰ ਕਹਿ ਰਿਹਾ ਕਿ ਵੀ ਕੋਈ ਗੱਲ ਨਹੀਂ, ਛੱਡੋ?
ਛੱਡਣ ਵਾਲੀ ਗੱਲ ਨਹੀਂ ਹੈਗੀ। ਸਵਾਲ ਇਹ ਥੋੜ੍ਹੀ ਹੈ ਵੀ ਇਹ ਤਾਂ ਮੁੰਡਾ ਇੱਕ ਹੈ, ਇਸ ਦੇ ਵਿੱਚ ਹੋਰ ਵੀ ਅੱਗੇ ਹੋਇਆ। ਇਸ ਮੁੰਡੇ ਦੇ ਇੱਕ ਇਹ ਸੈਕਸ਼ਨ 22 ਦਾ ਇਹਦੇ ਖਿਲਾਫ ਕੇਸ ਰਜਿਸਟਰ ਕੀਤਾ ਸੀਗਾ, ਇਹਦੇ ਰਿਕਵਰੀ ਹੋਈ ਆ। ਉਸ ਤੋਂ ਬਾਅਦ ਸੈਕਸ਼ਨ 29 ਐਡ ਕੀਤਾ। ਸੈਕਸ਼ਨ 29 ਐਡ ਇਹ ਕੀਤਾ ਕਿ ਇਸ ਬੰਦੇ ਦੀ ਡਿਸਕਲੋਜ਼ਰ, ਇੰਟਰੋਗੇਸ਼ਨ 'ਚ ਡਿਸਕਲੋਜ਼ ਕੀਤਾ ਇਹਨੇ ਕਿ ਜੀ ਫਲਾਣਾ ਫਲਾਣੇ ਬੰਦੇ, ਯਾਨੀ ਕਿ ਬਲਕਾਰ ਸਿੰਘ ਐਂਡ ਸੁਖਚੈਨ ਸਿੰਘ ਤੋਂ ਇਹਨੇ ਇਹ ਨਾਰਕੋਟਿਕ ਕੈਪਸੂਲ ਖਰੀਦੇ ਆ। ਤੇ ਜਦੋਂ ਇਹੀ ਨਾਰਕੋਟਿਕ ਕੈਪਸੂਲ ਨਹੀਂ ਹੈਗੇ ਤਾਂ ਉਹ ਖਰੀਦਣ ਦਾ ਕਿੱਥੋਂ ਮਤਲਬ ਪੈਦਾ ਹੁੰਦਾ? ਤੇ ਉਹ ਬੰਦੇ ਵੀ ਪੁਲਿਸ ਨੇ ਇਹਦੀ ਸਟੇਟਮੈਂਟ ਜਿਹੜੀ ਸੋ ਕਾਲਡ ਸਟੇਟਮੈਂਟ ਹੈ, ਜਿਹੜੀ ਕਿ ਖਾਲੀ ਕਾਗਜ਼ਾਂ ਦੇ ਸਾਈਨ ਕਰਾਇਆ ਹੋਇਆ, ਉਹਦੇ ਵਿੱਚ ਭਰ ਕੇ ਉਹਨਾਂ ਕਰਤੇ, ਉਹ ਬੰਦੇ ਵੀ ਪੁਲਿਸ ਨੇ ਅਰੈਸਟ ਕਰੇ ਨੇ। ਮੈਂ ਸਟੇਟਸ ਰਿਪੋਰਟ ਕੱਢੇ ਸੀ ਥੱਲੇ ਵਾਲੀ ਕੋਰਟ ਦਾ, ਉਹਦੇ ਵਿੱਚ ਸੀਗਾ ਉਹ ਬਲਕਾਰ ਸਿੰਘ ਐਂਡ ਸੁਖਚੈਨ ਸਿੰਘ। ਤੇ ਉਹ ਮੈਂ ਅੱਜ ਮੇਰੀ ਫੋਨ ਤੇ ਵੀ ਉਹ ਲਵਪ੍ਰੀਤ ਸਿੰਘ ਬਾਹਰ ਆ ਗਿਆ। ਮੈਂ ਉਹਨੂੰ ਪੁੱਛਿਆ ਬਲਕਾਰ ਸਿੰਘ ਤੇ ਸੁਖਚੈਨ ਸਿੰਘ ਕੌਣ ਨੇ? ਕਹਿੰਦਾ ਸਰ ਮੈਂ ਤਾਂ ਜਾਣਦਾ ਹੀ ਨਹੀਂ।
ਅੱਛਾ, ਉਹਨਾਂ ਨੂੰ ਵੀ ਧੱਕੇ ਨਾਲ ਪਾ ਦਿੱਤਾ?
ਉਹਨੂੰ ਪਾਤਾ ਇਸੇ ਕਾ ਚੋ 29 ਐਡ ਕਰਕੇ ਉਹਨਾਂ ਨੂੰ ਦੋਨੋਂ ਨੂੰ ਪਾਤਾ। ਉਹਨੇ ਮੈਨੂੰ ਕਿਹਾ ਸਰ ਮੈਂ ਜਾਣਦਾ ਹੀ ਨਹੀਂ ਉਹਨੂੰ। ਮੈਂ ਕਿਹਾ ਉਹ ਵੀ ਕਪੂਰਥਲਾ ਜੇਲ੍ਹ 'ਚ ਨੇ। ਕਹਿੰਦਾ ਜੀ 3000 ਬੰਦੇ ਨੇ ਉੱਥੇ, ਉੱਥੇ ਤਾਂ ਵੱਖਰੇ ਵੱਖਰੇ ਸੈੱਲ ਨੇ, ਸਾਨੂੰ ਤਾਂ ਪਤਾ ਨਹੀਂ ਇੱਕ ਦੂਜੇ ਦਾ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਕੌਣ ਕੌਣ ਨੇ, ਕਿੱਥੋਂ ਦੇ ਨੇ, ਕੌਣ ਨਹੀਂ। ਤੇ ਮੈਂ ਸਿਰਫ ਇਸ ਕਰਕੇ ਉਹਨੂੰ ਪੁੱਛਿਆ ਸੀਗਾ ਕਿ ਤਾਂ ਕਿ ਉਹ ਵੀ ਵਿਚਾਰੇ ਇਨੋਸੈਂਟ ਨੇ, ਕਿਉਂਕਿ ਜਦੋਂ ਇਹ ਨਾਰਕੋਟਿਕ ਇਹਦੇ ਕੋਲੋਂ ਹੀ ਬਰਾਮਦ ਹੋਇਆ, ਉਹਨਾਂ ਕੋਲੋਂ ਤਾਂ ਬਰਾਮਦ ਹੋਇਆ ਹੀ ਕੁਛ ਨਹੀਂ। ਤੇ ਉਹ ਉਸ ਕਰਕੇ ਮੈਂ ਪੁੱਛਿਆ ਸੀ, ਉਹ ਕਹਿੰਦਾ ਜੀ ਮੈਨੂੰ ਤਾਂ ਸਰ ਪਤਾ ਨਹੀਂ ਹੈਗਾ, ਮੇਰੇ ਤਾਂ ਕੰਟੈਕਟ ਨਹੀਂ, ਨਾ ਮੈਨੂੰ ਪਤਾ ਉਹਦਾ। ਤੋ ਇਸ ਤਰੀਕੇ ਸਿਰ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੇ ਕਾਰਵਾਈ ਕੀਤੀ ਹੈ। ਇਹਦੇ ਨਾਲ, ਇਹੋ ਜਿਹੇ ਕੰਮ ਦੇ ਨਾਲ ਜਿਹੜੇ ਓਨੈਸਟ ਪੁਲਿਸ ਆਫੀਸਰ ਨੇ ਉਹਨਾਂ ਦੀ ਇਮੇਜ ਤੇ ਬੜੀ ਢਾਹ ਲੱਗਦੀ ਹੈ ਔਰ ਲੋਕਾਂ ਦਾ ਵਿਸ਼ਵਾਸ ਐਡਮਿਨਿਸਟ੍ਰੇਸ਼ਨ ਪ੍ਰਤੀ ਟੁੱਟਦਾ ਹੈ। ਤੇ ਉਹ ਤਾਂ ਅਸੀਂ ਮਤਲਬ ਉਹ ਤਾਂ ਇਹ ਕਿਰਪਾ ਹੋ ਗਈ ਮਾਨਯੋਗ ਹਾਈ ਕੋਰਟ ਦੀ ਕਿ ਉਹਨਾਂ ਨੇ ਸਾਡੀ ਗੱਲ ਨੂੰ ਸੰਜੀਦਗੀ ਨਾਲ ਸੁਣਿਆ, ਸਮਝਿਆ, ਤਾਂ ਜਾ ਕੇ ਕਿਤੇ ਉਸ ਬੰਦੇ ਨੂੰ, ਜਿਹੜਾ ਇਨੋਸੈਂਟ ਮੁੰਡਾ ਸੀਗਾ, ਉਹਨੂੰ ਇਨਸਾਫ ਮਿਲਿਆ। ਉਹ ਹੁਣ ਕੱਲ੍ਹ ਰਾਤ ਜੇਲ੍ਹ ਚੋਂ ਬਾਹਰ ਆਇਆ ਤੇ ਹੁਣ ਉਹ ਮਤਲਬ ਆਪਣੀ ਨਾਰਮਲ ਜ਼ਿੰਦਗੀ ਜੀਏਗਾ। ਨਹੀਂ ਤਾਂ ਸੋਚੋ ਜੇ ਉਸ ਕੇਸ ਦੇ ਵਿੱਚ ਇਹਦਾ ਅੱਗੇ ਕੀ ਹੋਣਾ ਸੀ ਮੁੰਡੇ ਦਾ।
ਸਰ, ਜਿਵੇਂ ਕੋਰਟ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਹੋ ਚੁੱਕੀਆਂ ਨੇ, ਪਰ ਜਿਹੜੇ ਨਵੇਂ ਕਾਨੂੰਨ ਆਏ ਨੇ BNS, ਇਸ ਦੇ ਵਿੱਚ ਪੁਲਿਸ ਫਿਰ ਤੋਂ ਵੀ ਚੱਕ ਸਕਦੀ ਹੈ, ਕਹਿੰਦੇ ਕੁਝ ਦਿਨਾਂ ਦੇ ਵਿੱਚ ਇਨਵੈਸਟੀਗੇਸ਼ਨ ਫਿਰ ਤੋਂ ਹੋ ਸਕਦੀ ਹੈ। ਕੀ ਲੱਗਦਾ ਕਿ ਉਹ ਪਰਿਵਾਰ ਹਜੇ ਸੰਤੁਸ਼ਟ ਹੋ ਜਾਏਗਾ, ਬੇਲ ਮਿਲ ਗਈ ਇਸ ਨਾਲ ਸੰਤੁਸ਼ਟ ਹੋ ਜਾਏਗਾ, ਜਾਂ ਜਿਵੇਂ ਕਾਨੂੰਨ ਨੇ, ਕਾਨੂੰਨਾਂ ਦੇ ਰਿਗਾਰਡਿੰਗ ਪੁਲਿਸ ਕਦੋਂ ਵੀ ਜਾ ਕੇ ਉਸ ਦੀ ਇਨਕੁਆਇਰੀ ਫਿਰ ਕਰ ਸਕਦੀ ਹੈ?
ਨਹੀਂ, ਉਹ ਜਦੋਂ ਪੁਲਿਸ ਨੂੰ ਇਹ ਪਤਾ ਲੱਗ ਗਿਆ ਵੀ ਹੁਣ ਇਹ ਇਹਦੇ 'ਚ ਹੋਇਆ, ਤਾਂ ਇਹ ਇਹ ਉਹਨਾਂ ਦੀ ਨਜ਼ਰ 'ਚ ਵੀ ਰਹੂਗਾ ਹਮੇਸ਼ਾ ਵੀ ਜਦੋਂ ਆਹ ਕੇਸ 'ਚ ਅਸੀਂ ਹੈ ਦੁਬਾਰਾ ਉਹ ਐਸੀ ਗਲਤੀ ਨਹੀਂ ਕਰਨਗੇ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਹੈ ਵੀ ਇਸ ਕੇਸ ਦੇ ਵਿੱਚ ਹੋਇਆ। ਹੁਣ DGP ਸਾਹਿਬ ਨੂੰ ਕੋਰਟ ਦੇ ਵਿੱਚ ਆਪਣਾ ਪਰਸਨਲ ਐਫੀਡੇਵਿਟ ਫਾਈਲ ਕਰਨਾ ਪਿਆ ਔਰ SSP ਸਾਹਿਬ ਨੂੰ ਐ ਵੀ ਇਨ ਪਰਸਨ ਪ੍ਰੈਜ਼ੈਂਟ ਹੋਵੋ। ਇਹ ਛੋਟੀ ਗੱਲ ਨਹੀਂ ਹੁੰਦੀ, ਇਹ ਬਹੁਤ ਵੱਡੀ ਗੱਲ ਹੈ। ਅਫਸਰਾਂ ਵਾਸਤੇ ਉਹਨਾਂ ਦਾ ਕਿੰਨਾ ਟਾਈਮ ਕੀਮਤੀ ਹੁੰਦਾ, ਉਹਨਾਂ ਵਾਸਤੇ ਇੱਕ ਵੱਡੀ ਗੱਲ ਹੈ। ਤੇ ਪਰ ਉਹਨਾਂ ਨੂੰ ਇਹ ਸਾਰਾ ਕੁਝ ਹੋਇਆ ਤਾਂ ਜੇ ਪੁਲਿਸ ਥੱਲੇ ਵਾਲੇ ਪੁਲਿਸ ਅਫਸਰਾਂ ਨੇ ਝੂਠਾ ਕੇਸ ਰਜਿਸਟਰ ਕੀਤਾ। ਅਗਰ ਜੇ ਸੱਚਾ ਕੇਸ ਹੁੰਦਾ ਫਿਰ ਤਾਂ ਲੋੜ ਨਹੀਂ ਪੈਣੀ ਸੀ। ਇਹ ਝੂਠਾ ਕੇਸ ਰਜਿਸਟਰ ਕੀਤਾ, ਪੁਲਿਸ ਵਾਲਿਆਂ ਨੂੰ ਇਸ ਸਿਚੁਏਸ਼ਨ ਦਾ ਸਾਹਮਣਾ ਆਪਣੇ ਪੁਲਿਸ ਮੁਲਾਜ਼ਮਾਂ ਦੀ ਨਲਾਇਕੀ ਦਾ ਕਰਕੇ ਹੀ ਭੁਗਤਣਾ ਪਿਆ।
ਬਿਲਕੁਲ ਸਰ, ਆਪਾਂ ਆਫ the record ਹੀ ਗੱਲ ਕਰ ਰਹੇ ਸੀਗੇ ਕਿ ਜਿਵੇਂ ਤੁਸੀਂ ਪਹਿਲਾਂ ਦੀ ਗੱਲ ਕਰ ਰਹੇ ਹੋ, ਪੁਰਾਣਾ ਦੌਰ ਮੈਂ ਦੇਖਿਆ ਨਾ, ਉਸ ਦੇ ਵਿੱਚ ਕਈ ਅਜਿਹੇ ਕੇਸ ਹੋ ਜਾਂਦੇ ਸੀ ਕਿ ਧੱਕੇ ਦੇ ਨਾਲ ਪਾਏ ਜਾਂਦੇ ਸੀਗੇ, ਸਾਹਮਣੇ ਨਹੀਂ ਆਉਂਦੇ ਸੀ, ਪਰ ਉਹ ਫਿਰ ਖਮਿਆਜ਼ਾ ਹੋਰ ਭੁਗਤਣਾ ਪੈਂਦਾ ਸੀਗਾ। ਕਈ ਹੁਣ ਵੀ ਅਜਿਹੇ ਨੌਜਵਾਨ ਨੇ ਜਿਹੜੇ ਉਸ ਤਰੀਕੇ ਨਾਲ ਪੁਲਿਸ ਪਾ ਦਿੰਦੀ ਹੈ ਉਹਨਾਂ ਨੂੰ, ਫਿਰ ਉਹ ਕੁਝ ਹੋਰ ਬਣ ਕੇ ਨਿਕਲਦੇ ਨੇ। ਕੀ ਲੱਗਦਾ ਕਿ ਇਹ ਪੁਲਿਸ ਸਭ ਤੋਂ ਵੱਡੀ ਜਿਹੜੀ ਹੈ ਜੜ੍ਹ ਹੈ, ਉਹ ਨੌਜਵਾਨਾਂ ਨੂੰ ਗਲਤ ਰਾਹੇ ਪਾ ਰਹੀ ਹੈ?
ਨਹੀਂ, ਇਹਦੇ ਵਿੱਚ ਸਾਰੀ ਅਸੀਂ ਪੁਲਿਸ ਨੂੰ ਬਲੇਮ ਨਹੀਂ ਕਰ ਸਕਦੇ। ਉਹਦੇ ਵਿੱਚ ਹਰ ਕੇਸ ਦਾ ਡਿਫਰੈਂਟ ਐਸਪੈਕਟ ਹੁੰਦਾ। ਉਹਦੇ ਵਿੱਚ ਜਿਵੇਂ ਜਿਵੇਂ ਕੋਈ ਹੁੰਦਾ ਆ, ਉਦੋਂ ਪੁਰਾਣਾ ਟਾਈਮ ਦੌਰ ਹੋਰ ਸੀਗਾ। ਉਹਦੇ ਵਿੱਚ ਜਿਹਦੇ ਵੀ ਕੋਈ, ਦੇਖੋ, ਜਦੋਂ ਤੁਸੀਂ ਅੰਬ ਬੀਜੋਗੇ ਤਾਂ ਅੰਬ ਲੱਗਣਗੇ, ਜੇ ਕਿੱਕਰ ਬੀਜੋਗੇ ਤਾਂ ਉਹ ਕਿੱਕਰ ਦੇ ਲੱਗਣਗੇ। ਸੋ ਇਸ ਕਰਕੇ ਜਦੋਂ ਕਿਸੇ ਦੇ ਉੱਤੇ ਧੱਕਾ ਹੋਏਗਾ, ਉਹਦੀ ਜਿਹੜੀ ਆਊਟਕਮ ਆ, ਉਹਦਾ ਰਿਜ਼ਲਟ ਮਾੜਾ ਹੀ ਹੋਏਗਾ। ਜੇ ਚੰਗਾ ਕਰਾਂਗੇ, ਉਹਦਾ ਰਿਜ਼ਲਟ ਚੰਗਾ ਹੀ ਨਿਕਲੂਗਾ। ਸੋ ਇਸ ਕਰਕੇ ਜਿਹੜੀ ਪ੍ਰੋਸੀਕਿਊਸ਼ਨ ਏਜੰਸੀ ਹੈ, ਜਿਹੜੀ ਪੁਲਿਸ ਸਾਡਾ ਮਹਿਕਮਾ ਹੈ, ਉਹਨਾਂ ਨੂੰ ਬਹੁਤ ਹੀ ਸਮਝਦਾਰੀ ਦੇ ਨਾਲ ਕੰਮ ਕਰਨਾ ਚਾਹੀਦਾ ਉਹਨਾਂ ਤਾਂ ਕਿ ਉਹਨਾਂ ਦੇ ਕਿਸੇ ਵੀ, ਉਹ ਵੀ ਆਪ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਜੇ ਸਾਡੇ ਬੱਚਿਆਂ ਦੇ ਉੱਤੇ ਐਦਾਂ ਦਾ ਕੋਈ ਝੂਠਾ ਕੇਸ ਪਾ ਦੇ ਤਾਂ ਉਹਨਾਂ ਦੇ ਉੱਤੇ ਕੀ ਬਣੂਗੀ।
ਬਿਲਕੁਲ, ਬਹੁਤ ਸ਼ੁਕਰੀਆ ਸਰ। ਤਾਂ ਐਡਵੋਕੇਟ ਜਗਜੀਤ ਸਿੰਘ ਜੀ ਸਾਡੇ ਨਾਲ ਸੀਗੇ। ਤਾਂ ਜਿਸ ਤਰੀਕੇ ਨਾਲ ਇਹਨਾਂ ਨੇ ਨੌਜਵਾਨ ਨੂੰ ਬੇਲ ਦਵਾਈ, ਤਾਂ ਇਹ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਉੱਤੇ ਹੁਣ ਕੀ ਕਾਰਵਾਈ ਹੁੰਦੀ ਹੈ, DGP ਸਾਹਿਬ ਆਪਣਾ ਕੀ ਐਫੀਡੇਵਿਟ ਉੱਤੇ ਜਿਹੜਾ ਸਬਮਿਟ ਕਰਾਉਂਦੇ ਨੇ ਕੋਰਟ ਦੇ ਵਿੱਚ, SSP Kapurthala ਉਹ ਕੀ ਕਹਿੰਦੇ ਨੇ, ਜਿਹੜੇ ਨੇ ਰਜਿੰਦਰ ਸਿੰਘ, ਹਰਭਜਨ ਸਿੰਘ, ਬਲਦੇਵ ਸਿੰਘ, ਇਹਨਾਂ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ।